ਜੀ, ਮੈਂ ਹਰਜੀਤ ਸਿੰਘ ਕਪੂਰਥਲਾ, ਜਨਰਲ ਸੈਕਟਰੀ, ਸ਼ਹੀਦ ਭਗਤ ਸਿੰਘ ਹੋਮਗਾਰਡ retired welfare association, registered number ਤਿੰਨ ਸੌ ਤਿੰਨ, ਬਿਆਨ ਕਰਦਾ ਹਾਂ ਕਿ ਜੋ ਵੀ ਸਾਡੀਆਂ ਮੰਗਾਂ ਹਨ, ਮੇਨ ਮੰਗਾਂ ਸਾਡੀਆਂ ਪੈਨਸ਼ਨ ਦੀਆਂ ਹਨ, ਬਟ ਸਰਕਾਰ ਨੇ ਸਾਨੂੰ ਕੁਛ ਨਹੀਂ ਦਿੱਤਾ ਹੁਣ ਤੱਕ, ਲਾਲੀਪੌਪ ਹੀ ਦਿੰਦੀ ਰਹੀ ਆ। ਬਟ ਸਾਡੀਆਂ ਇਹ ਵੀ ਗੱਲ ਆ ਵੀ ਸਾਨੂੰ ਇਹ ਨਹੀਂ ਵੀ ਸਾਨੂੰ ਕੋਈ ਸਰਕਾਰ ਦਾ ਨੁਮਾਇੰਦਾ ਮਿਲਿਆ ਨਹੀਂ। ਸਾਨੂੰ ਉੱਥੇ ਸੱਦਦੇ ਰਹੇ ਆ ਦਫ਼ਤਰ 'ਚ, ਹਰਪਾਲ ਚੀਮੇ ਨਾਲ ਬੜੀਆਂ ਮੀਟਿੰਗਾਂ ਹੋਈਆਂ, ਮੀਤ ਹੇਅਰ ਨਾਲ ਹੋਈਆਂ, ਕਈਆਂ ਨਾਲ ਹੋਈਆਂ। ਉਹਨਾਂ ਸਾਨੂੰ ਸਿਰਫ ਭਰੋਸਾ ਹੀ ਦਿੱਤਾ ਵੀ ਤੁਹਾਡਾ ਬਹੁਤ ਕੁਛ ਕਰਾਂਗੇ, ਬਟ ਸਾਨੂੰ ਸਰਕਾਰ ਨੇ ਅੱਜ ਤੱਕ ਕੁਛ ਨਹੀਂ ਦਿੱਤਾ। ਹੁਣ ਸਾਡੀ ਇਹ ਹਾਲਤ ਹੋ ਗਈ ਆ ਵੀ ਸਾਨੂੰ ਨਾ ਤਾਂ ਘਰ ਦੇ ਚੱਲਦੇ ਆ, ਨਾ ਬਾਹਰ ਦੇ ਚੱਲਦੇ ਆ। ਅਸੀਂ ਕੋਈ ਰੁਜ਼ਗਾਰ ਕਰਨ ਜੋਗੇ ਵੀ ਨਹੀਂ, ਕਿਉਂਕਿ ਸਾਨੂੰ ਸਰਕਾਰ ਨੇ ਖਾਲੀ ਹੱਥ ਭੇਜਿਆ, ਬਿਲਕੁਲ ਖਾਲੀ ਹੱਥ ਭੇਜਿਆ। ਇਸ ਟਾਈਮ ਅਸੀਂ ਆਪਣੇ ਖਰਚੇ ਔਰ ਦਵਾਈਆਂ ਲੈਣ ਤੋਂ ਵੀ ਆਵਾਜ਼ਾਰ ਹਾਂ। ਸਾਡੀ ਇੱਦਾਂ ਦੀ ਹਾਲਤ ਹੋ ਗਈ ਹੈ ਵੀ ਅਸੀਂ ਇਸ ਟਾਈਮ ਕੁਛ ਨਹੀਂ ਕਰ ਸਕਦੇ। ਬਟ ਸਾਡੇ ਹੁਣ ਪ੍ਰਧਾਨ ਜੀ ਨੇ ਜੋ ਸਾਨੂੰ ਵਰਕ ਦਿੱਤਾ ਹੈ ਵੀ ਸੱਤ ਅਪ੍ਰੈਲ ਨੂੰ ਅਸੀਂ ਉੱਥੇ ਇੱਕ ਸੰਗਰੂਰ ਵਿਖੇ ਰੈਲੀ ਰੱਖ ਰਹੇ ਹਾਂ, ਅਸੀਂ ਉੱਥੇ ਪ੍ਰਧਾਨ ਜੀ ਦਾ ਡਟ ਕੇ ਸਾਥ ਦੇਵਾਂਗੇ ਔਰ ਕਰੋ ਜਾਂ ਮਰੋ, ਜੋ ਇਹਨਾਂ ਨੀਤੀ ਸਾਨੂੰ ਦੱਸੀ ਹੈ ਉਹ 'ਤੇ ਫੁੱਲ ਚੜਾਵਾਂਗੇ, ਬਿਲਕੁਲ ਉਹਦੇ ਉੱਤੇ ਪੂਰੇ ਉਤਰਾਂਗੇ। ਅਗਰ ਸਰਕਾਰ ਨੇ ਸਾਡੇ ਉੱਤੇ ਕੋਈ ਕਿਸੇ ਤਰ੍ਹਾਂ ਦਾ ਵੀ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਔਰ ਜਿਸ ਤਰ੍ਹਾਂ ਦਬਾਅ ਬਣਾਉਣਗੇ, ਅਸੀਂ ਉਸ ਤੋਂ ਡਬਲ ਜਵਾਬ ਦੇਵਾਂਗੇ, ਕਿਉਂਕਿ ਅਸੀਂ ਹੁਣ ਉੱਦਾਂ ਵੀ ਮਰੇ ਹੀ ਪਏ ਹਾਂ। ਇਹਦੇ ਨਾਲੋਂ ਰੋਜ਼-ਰੋਜ਼ ਮਰਨ ਨਾਲੋਂ ਅਸੀਂ ਇੱਕ ਦਿਨ ਮਰ ਜਾਣਾ ਬਿਹਤਰ ਸਮਝਦੇ ਹਾਂ। ਸੋ ਸਰਕਾਰ ਨੂੰ ਹੁਣ ਵੀ ਸਮਝ ਜਾਣਾ ਚਾਹੀਦਾ ਹੈ। ਇਹਨਾਂ ਦੇ ਬੜੇ ਲੀਡਰਾਂ ਨੇ ਸਾਡੇ ਨਾਲ ਵਾਅਦੇ ਕੀਤੇ ਹਨ ਵੀ ਅਸੀਂ ਸਰਕਾਰ ਆਏਗੀ ਤੁਹਾਨੂੰ ਬਹੁਤ ਕੁਝ ਦੇਵਾਂਗੇ, ਔਰ ਸਾਨੂੰ ਜਦੋਂ ਕਹਿੰਦੇ ਤੁਸੀਂ ਵਲੰਟੀਅਰ, ਇਹ ਸਰਕਾਰ ਇੰਨੀ ਅਨਪੜ੍ਹ ਅਤੇ ਬੇਵਕੂਫ ਹੈ, ਇਹਨਾਂ ਨੂੰ ਵਲੰਟੀਅਰ ਦਾ ਅਜੇ ਤੱਕ ਮਤਲਬ ਹੀ ਪਤਾ ਨਹੀਂ ਲੱਗਿਆ। ਵਲੰਟੀਅਰ ਸਿਰਫ ਇੱਕ, ਦੋ ਜਾਂ ਤਿੰਨ ਸਾਲ ਹੁੰਦਾ, ਸਾਰੀ ਉਮਰ ਦਾ ਵਲੰਟੀਅਰ ਕੋਈ ਨਹੀਂ ਹੁੰਦਾ। ਔਰ ਅੱਜ ਅਸੀਂ ਬਿਲਕੁਲ ਸਾਨੂੰ ਇਹਨਾਂ ਖਾਲੀ ਹੱਥ ਭੇਜਿਆ, ਜਿਹਦੇ ਵਿੱਚ ਸਾਡੀਆਂ ਮੇਨ ਮੰਗਾਂ, ਸਾਡਾ ਇਹਨਾਂ ਨੇ ਡੀਏ ਵੀ ਰੋਕਿਆ, ਗ੍ਰੈਜੂਟੀ ਰੋਕੀ, ਈਪੀਐਫ ਰੋਕਿਆ, ਸਾਨੂੰ ਖਾਲੀ ਹੱਥ ਭੇਜਿਆ, ਸਾਨੂੰ ਕੋਈ ਪੈਨਸ਼ਨ ਲਾਗੂ ਨਹੀਂ ਕੀਤੀ। ਹੁਣ ਇਸ ਕਰਕੇ ਅਸੀਂ ਜੋ ਵੀ ਸਾਰਿਆਂ ਰਲ ਮਿਲ ਕੇ ਸਾਡੇ ਪ੍ਰਧਾਨ ਜੀ ਦੀ ਰਹਿਨਮਾਈ ਹੇਠ ਅਸੀਂ ਕੀਤਾ ਆ। ਸਾਡੇ ਪ੍ਰਧਾਨ ਕ੍ਰਿਸ਼ਨ ਦੇਵ ਜੀ ਬਹੁਤ ਵਧੀਆ ਇਨਸਾਨ ਨੇ, ਉਹ ਸਾਨੂੰ ਜਿੱਦਾਂ ਜਿੱਦਾਂ ਸਾਨੂੰ ਹੈਂਡਲ ਕਰਨਗੇ, ਅਸੀਂ ਉੱਦਾਂ ਉੱਦਾਂ ਕਰਾਂਗੇ। ਅਸੀਂ ਕਰੋ ਜਾਂ ਮਰੋ, ਮਰਨ ਵਾਲੀ ਨੀਤੀ ਨੂੰ ਅਸੀਂ ਜ਼ਿਆਦਾ ਪ੍ਰੈਫਰੈਂਸ ਦਿਆਂਗੇ, ਕਿਉਂਕਿ ਅਸੀਂ ਪੰਜ ਸਾਲ ਤੇ ਮੈਨੂੰ ਵੀ ਰਿਟਾਇਰ ਨੂੰ ਹੋ ਗਏ, ਕਈ ਮੇਰੇ ਤੋਂ ਵੀਰ ਪਹਿਲੋਂ ਵੀ ਹੋਏ ਆ ਕਿ ਬਾਅਦ ਚ ਵੀ ਹੋਏ ਆ। ਸਾਡੇ ਕੋਲ ਰੋਜ਼-ਰੋਜ਼ ਨਹੀਂ ਮਰ ਹੁੰਦਾ, ਹੁਣ ਅਸੀਂ ਇੱਕੋ ਵਾਰੀ ਮਰਨਾ ਮਨਜ਼ੂਰ ਕਰਾਂਗੇ। ਔਰ ਸਰਕਾਰ ਅੱਖਾਂ ਖੋਲ੍ਹ ਲਵੇ, ਜੇ ਵੋਟਾਂ ਨਾਲ ਜਿਤਾ ਸਕਦੇ ਹਾਂ ਤੇ ਵੋਟਾਂ ਦੇ ਨਾਲ ਹਰਾ ਵੀ ਸਕਦੇ ਹਾਂ, ਇਹ ਕੋਈ ਵੱਡੀ ਗੱਲ ਨਹੀਂ। ਦੋ ਹਜ਼ਾਰ ਸਤਾਈ ਬਹੁਤ ਲਾਗੇ ਆ ਰਿਹਾ ਆ, ਇਹ ਦਿਨ ਬ ਦਿਨ ਦਿਨ ਘਟ ਰਹੇ ਆ। ਸਤਾਈ ਨੂੰ ਉਡੀਕਣ ਸਾਲ ਦੇ ਵਿੱਚ ਛੱਬੀ ਰਹਿ ਗਿਆ, ਛੱਬੀ ਵੀ ਅੱਧਾ ਹੀ ਗਿਣਿਆ ਜਾਵੇ, ਪਹਿਲੇ ਛੇ ਮਹੀਨੇ ਚੋਣ ਜਾਬਤਾ ਲੱਗ ਜਾਂਦਾ। ਇਹਨਾਂ ਕੋਲ ਇੱਕ ਸਾਲ ਦਾ ਟਾਈਮ ਹੈ। ਜੇ ਸਾਡਾ ਇਹਨਾਂ ਕਿਸੇ ਪਾਸੇ ਨਾ ਗੱਲ ਆਈ ਤੇ ਅਸੀਂ ਸੱਤ ਅਪ੍ਰੈਲ ਨੂੰ ਜੋ ਸੰਗਰੂਰ ਵਿਖੇ ਤੇਰੇ ਹੀ ਸ਼ਹਿਰ ਵਿੱਚ ਰੈਲੀ ਕਰਕੇ ਤੈਨੂੰ ਹੀ ਜਵਾਬ ਦਿਆਂਗੇ ਵੀ ਭਗਵੰਤ ਸਿਆਂ, ਹੁਣ ਤੂੰ ਸਾਨੂੰ ਬਹੁਤ ਤੰਗ ਕੀਤਾ, ਬੰਦਾ ਬਣ ਜਾ, ਜੇ ਨਾ ਬਣਿਆ ਤੇ ਬਣਾਉਣਾ ਵੀ ਜਾਣਦੇ ਆ। ਵੋਟਾਂ ਨਾਲ ਹੀ ਤੈਨੂੰ ਸੀਐਮ ਬਣਾਇਆ ਸੀ ਤੇ ਵੋਟਾਂ ਦੀ ਪਾਵਰ ਨਾਲ ਹੀ ਤੈਨੂੰ ਥੱਲੇ ਲਾਵਾਂਗੇ।
ਹੋਮਗਾਰਡ ਰਿਟਾਇਰ ਜਿੰਦਾਬਾਦ, ਹੋਮਗਾਰਡ ਰਿਟਾਇਰ ਜਿੰਦਾਬਾਦ, ਹੋਮਗਾਰਡ ਰਿਟਾਇਰ ਜਿੰਦਾਬਾਦ।